ਹਾਂਜੀ ਜੀ, ਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਭੈਣੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਵੀਡੀਓ ਤੇ ਭੈਣੋ ਬਹੁਤ ਜ਼ਿਆਦਾ ਖਾਸ ਆ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ ਕਿ ਠੰਡ ਬਹੁਤ ਆ ਰਹੀ ਆ ਗਾੜੀ ਗਾੜੀ, ਹਨਾ, ਹੋਰ ਇਸ ਤੋਂ ਵੀ ਵੱਧ ਠੰਡ ਹੋ ਜਾਣੀ ਆ। ਤੇ ਬਾਰ-ਬਾਰ ਅਸੀਂ ਸਾਡੇ ਟਾਈਲਾਂ ਲੱਗੀਆਂ ਹੋਣ, ਚਾਹੇ ਫਰਸ਼ ਹੋਵੇ ਤੇ ਚਾਹੇ ਪੱਥਰ ਹੋਵੇ, ਤੇ ਤੁਸੀਂ ਦੇਖਿਆ ਹੋਣਾ ਉਹਨਾਂ ਦੀ ਚਮਕ ਜਿਹੜੀ ਆ ਮਰ ਜਾਂਦੀ ਆ, ਦਾਗ ਪੈ ਜਾਂਦੇ ਆ ਬੱਚਿਆਂ ਵਾਲੇ ਘਰਾਂ 'ਚ। ਤੇ ਅਸੀਂ ਭੈਣਾਂ ਕੀ ਕਰਦੀਆਂ ਕਿ ਉਹਨਾਂ ਨੂੰ ਬੈਠ ਕੇ ਚੰਗੀ ਤਰ੍ਹਾਂ ਦਾਗ ਲਾਉਂਦੀਆਂ ਰਹਿੰਦੀਆਂ। ਤੇ ਅੱਜ ਭੈਣੋ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਾਂਗੀ, ਜੋ ਤੁਸੀਂ ਇੱਕ ਦੋ ਚੀਜ਼ਾਂ ਸਮਾਨ ਦੀਆਂ ਪਾਓਗੀਆਂ ਪੋਚੇ ਵਾਲੇ ਪਾਣੀ 'ਚ, ਤੇ ਹਫ਼ਤੇ ਦੇ ਵਿੱਚ ਇਹ ਟ੍ਰਿਕ ਇੱਕ ਵਾਰ ਕਰ ਲਿਆ ਕਰੋ, ਚਾਹੇ ਦੋ ਵਾਰ। ਤੇ ਤੁਸੀਂ ਦੇਖਿਓ ਬਾਅਦ ਵਿੱਚ ਜਿਨ੍ਹਾਂ ਦੀ ਤੇ ਛੋਟੀ ਫੈਮਿਲੀ ਆ, ਬੱਚੇ ਵੱਡੇ ਨੇ, ਉਹ ਤਾਂ ਇਕੱਲਾ ਝਾੜੂ ਵੀ ਲਗਾ ਸਕਦੇ ਨੇ, ਸੱਤ ਅੱਠ ਦਿਨ ਪੋਚਾ ਲਗਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ। ਪਰ ਜਿਹੜੇ ਅਸੀਂ ਆ, ਛੋਟੇ ਛੋਟੇ ਬੱਚੇ ਨੇ ਸਾਡੇ ਘਰਾਂ 'ਚ, ਤਾਂ ਸਾਨੂੰ ਵੀ ਕੀ ਹੁੰਦਾ, ਕਈ ਵਾਰ ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਵੀ ਪੋਚਾ ਲਾਉਣਾ ਪੈਂਦਾ, ਕਿਉਂਕਿ ਫਰਸ਼ ਦੇ ਉੱਪਰ, ਟਾਇਲ ਦੇ ਉੱਪਰ ਜਿਹੜਾ ਸਮਾਨ ਆ ਖਾਣ ਪੀਣ ਵਾਲਾ ਡੋਲ ਦਿੰਦੇ ਨੇ, ਦਾਗ ਪੈ ਜਾਂਦੇ ਨੇ ਤੇ ਬੜੀਆਂ ਗੰਦੀਆਂ ਟਾਇਲ ਫਰਸ਼ ਲੱਗਣ ਲੱਗ ਜਾਂਦਾ। ਤੇ ਜੇ ਤੁਸੀਂ ਹਫ਼ਤੇ ਦੇ ਵਿੱਚ ਇਵੇਂ ਇੱਕ ਟ੍ਰਿਕ ਇਹ ਕਰ ਲਓਗੇ ਨਾ, ਤੇ ਤੁਹਾਡਾ ਫਰਸ਼ ਹਫ਼ਤਾ ਇੱਕ ਚਮਕਿਆ ਰਹੂਗਾ। ਤੁਸੀਂ ਡੇਲੀ ਝਾੜੂ ਵੀ ਲਗਾ ਸਕਦੇ ਹੋ ਤੇ ਸਿੰਪਲ ਪਾਣੀ ਦੇ ਨਾਲ ਪੋਚਾ ਜਲਦੀ ਜਲਦੀ ਲੰਘਾ ਸਕਦੇ ਹੋ ਰੋਜ਼, ਠੀਕ ਹੈ ਜੀ। ਇਹ ਨਹੀਂ ਆ ਕਿ ਤੁਹਾਨੂੰ ਪੋਚੇ ਲਗਾਉਣ ਤੇ ਇੱਕ ਘੰਟਾ ਡੇਢ ਘੰਟਾ ਲੱਗ ਜਾਊਗਾ, ਬਿਲਕੁਲ ਨਹੀਂ। ਸਿਰਫ ਤੁਸੀਂ ਡੇਲੀ ਪੰਜ ਸੱਤ ਮਿੰਟ ਦੇ ਵਿੱਚ ਆਪਣਾ ਪੋਚਾ ਘੁਮਾ ਕੇ ਜਾ ਸਕਦੀਆਂ ਹੋ, ਨਹੀਂ ਤੇ ਤੁਹਾਨੂੰ ਇੱਕ ਇੱਕ ਦਾਗ ਲਾਉਣਾ ਪੈਂਦਾ। ਪਰ ਜੇ ਤੁਸੀਂ ਆਹ ਵਾਲੀ ਟ੍ਰਿਕ ਕਰ ਲਈ ਤੇ ਫਿਰ ਤੁਹਾਨੂੰ ਰੋਜ਼-ਰੋਜ਼ ਦਾਗ ਨਹੀਂ ਲਾਉਣੇ ਪੈਣਗੇ। ਤੇ ਵੀਡੀਓ ਬਹੁਤ ਜ਼ਿਆਦਾ ਯੂਜ਼ਫੁਲ ਆ, ਤੇ ਭੈਣੋ ਇਹਨੂੰ ਸਕਿਪ ਨਾ ਕਰਿਓ ਤੇ ਜ਼ਰੂਰ ਦੇਖਿਓ। ਇਹ ਮੈਂ ਆਪਣੀਆਂ ਭੈਣਾਂ ਲਈ ਹੀ ਵੀਡੀਓ ਬਣਾਈ ਆ, ਕਿਉਂਕਿ ਮੇਰੇ ਵਰਗੀਆਂ ਕਈ ਮਦਰਸ ਨੇ ਜੋ ਛੋਟੇ ਛੋਟੇ ਬੱਚੇ ਨੇ ਤੇ ਘਰ ਦੇ ਵਿੱਚ ਜ਼ਿਆਦਾ ਜਾਣੇ ਹੈਲਪ ਕਰਾਉਣ ਵਾਲੇ ਨਹੀਂ ਹੁੰਦੇ, ਤੇ ਅਸੀਂ ਬਾਰ-ਬਾਰ ਪੋਚੇ ਨਹੀਂ ਲਗਾ ਸਕਦੀਆਂ। ਤੇ ਚਲੋ ਫਿਰ ਕਰਦੇ ਹਾਂ ਵੀਡੀਓ ਨੂੰ ਸਟਾਰਟ। ਹਾਂਜੀ, ਤੇ ਭੈਣੋ ਅੱਜ ਆਪਾਂ ਲਗਾਵਾਂਗੇ ਪੋਚਾ। ਪੋਚੇ ਦੇ ਵਿੱਚ ਐਵੇਂ ਦੀਆਂ ਕਿਹੜੀਆਂ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਜਿਹੜੀਆਂ ਟਾਈਲਸ ਹੋਣ, ਚਾਹੇ ਉਹ ਪੱਥਰ ਹੋਵੇ ਤੇ ਚਾਹੇ ਉਹ ਫਰਸ਼ ਹੋਵੇ, ਮਤਲਬ ਜਿਵੇਂ ਦਾ ਵੀ ਤੁਹਾਡੇ ਘਰ 'ਚ ਫਰਸ਼ ਲੱਗਾ ਆ ਜਾਂ ਪੱਥਰ ਆ, ਜੋ ਵੀ ਆ, ਤੁਸੀਂ ਡੇਲੀ ਪੋਚੇ ਲਗਾਉਂਦੇ ਹੋ, ਹਨਾ। ਤੇ ਤੁਸੀਂ ਦੇਖਿਆ ਹੋਣਾ ਕਿ ਬੜਾ ਡਲ ਜਿਹਾ ਹੋ ਜਾਂਦਾ ਤੇ ਬੜੇ ਦਾਗ ਪੈ ਜਾਂਦੇ ਹਨਾ ਟਾਈਲਾਂ ਦੇ ਉੱਪਰ, ਪੱਥਰ ਦੇ ਉੱਪਰ ਬਹੁਤ ਜ਼ਿਆਦਾ ਦਾਗ ਪਏ ਹੁੰਦੇ ਬੱਚਿਆਂ ਵਾਲੇ ਘਰ 'ਚ। ਕਈ ਵਾਰ ਸਕੈਚ ਪੈਨ ਲੀਕਾਂ ਮਾਰੀਆਂ ਹੁੰਦੀਆਂ ਜਾਂ ਉਸ ਤਰ੍ਹਾਂ ਹੀ ਕੋਈ ਚੀਜ਼ ਖਾਣ ਵਾਲੀ ਦੇ ਦਾਗ ਲੱਗੇ ਹੁੰਦੇ ਆ। ਤੇ ਹੁਣ ਆ ਗਈ ਹੈ ਠੰਡ, ਤੇ ਬਾਰ-ਬਾਰ ਪੋਚੇ ਦੇ ਵਿੱਚ ਪਾਣੀ ਦੇ ਵਿੱਚ ਪੋਚਾ ਡਿੱਪ ਕਰਕੇ ਹੱਥ ਦੇ ਨਾਲ ਰਗੜਨਾ ਪੈਂਦਾ ਹਨਾ, ਤੇ ਬਹੁਤ ਮੁਸ਼ਕਲ ਆਉਂਦੀ ਹੈ, ਬੜੀ ਠੰਡ ਲੱਗਦੀ ਆ। ਤੇ ਭੈਣੋ ਹੁਣ ਗਾੜੀ ਗਾੜੀ ਹੋਰ ਸਰਦੀਆਂ ਦਾ ਮੌਸਮ ਜਿਹੜਾ ਵੱਧਦਾ ਜਾ ਰਿਹਾ, ਧੁੰਦਾਂ ਵਾਲੇ ਦਿਨ ਵੀ ਆ ਜਾਣੇ ਨੇ, ਤੇ ਕਾਫੀ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ। ਤੇ ਜਿਨ੍ਹਾਂ ਦੇ ਘਰ 'ਚ ਤਾਂ ਬੱਚੇ ਹੈਗੇ ਨੇ ਹਨਾ, ਉਹ ਤਾਂ ਹਫ਼ਤੇ ਦੇ ਵਿੱਚ ਇਵੇਂ ਪੋਚਾ ਲਗਾ ਲੈਣ ਤੇ ਬਾਅਦ ਵਿੱਚ ਡੇਲੀ ਥੋੜ੍ਹਾ ਬਹੁਤਾ ਜਿੱਦਾਂ ਪੋਚਾ ਮਾਰਨਾ ਮਾਰ ਸਕਦੇ ਆ। ਤੇ ਜਿਵੇਂ ਆਪਾਂ ਕਹਿ ਸਕਦੇ ਕਈ ਫੈਮਿਲੀ ਇਵੇਂ ਦੀ ਹੁੰਦੀ ਹੈ ਨਾ ਕਿ ਬੱਚੇ ਉਹਨਾਂ ਦੇ ਕਿਤੇ ਬਾਹਰ ਗਏ ਹੁੰਦੇ ਆ ਜਾਂ ਬੱਚੇ ਉਹਨਾਂ ਦੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਸੈੱਟ ਹੁੰਦੇ ਆ, ਤੇ ਘਰ ਦੇ ਵਿੱਚ ਬਹੁਤ ਛੋਟੀ ਜਿਹੀ ਫੈਮਿਲੀ ਹੁੰਦੀ ਆ, ਤੇ ਉਹ ਮੇਰੀ ਭੈਣ ਇੱਕ ਵਾਰੀ ਪੋਚਾ ਇਵੇਂ ਲਗਾ ਲੇ ਤੇ ਛੇ ਸੱਤ ਦਿਨ ਪੋਚਾ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਡੇਲੀ ਝਾੜੂ ਦੇ ਨਾਲ ਵੀ ਕੰਮ ਜਿਹੜਾ ਉਹ ਚੱਲ ਜਾਣਾ ਆ।
ਦੇਖਿਆ ਨਾ, ਬੱਚਿਆਂ ਵਾਲੇ ਘਰ 'ਚ ਵੀ ਦੋ ਦੋ ਤਿੰਨ ਤਿੰਨ ਵਾਰ ਪੋਚਾ ਲਾਉਣਾ ਪੈਂਦਾ, ਪਰ ਭੈਣੋ ਤੁਹਾਨੂੰ ਵੀ ਇੰਨੀ ਵਾਰ ਪੋਚਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਮੇਰੇ ਵੀ ਦੋ ਬੱਚੇ ਨੇ ਤੇ ਬਹੁਤ ਸ਼ਰਾਰਤੀ ਨੇ, ਤੇ ਮੈਂ ਟ੍ਰਿਕ ਬਹੁਤ ਵਧੀਆ ਯੂਜ਼ਫੁਲ ਟ੍ਰਿਕ ਆ। ਹਫ਼ਤੇ 'ਚ ਇੱਕ ਵਾਰ ਇਵੇਂ ਪੋਚਾ ਲਗਾ ਲਓ, ਟਾਈਲਾਂ ਦੀ ਚਮਕ ਨਹੀਂ ਖਤਮ ਹੁੰਦੀ, ਐ ਫਰੈਸ਼ ਰਹਿੰਦਾ ਆ ਫਰਸ਼। ਤੇ ਸਿਰਫ ਮੈਂ ਝਾੜੂ ਲਗਾਉਂਦੀ ਆ, ਦਿਨ 'ਚ ਇੱਕ ਅੱਧੀ ਵਾਰ ਮੈਨੂੰ ਝਾੜੂ ਜ਼ਰੂਰ ਲਗਾਉਣਾ ਪੈਂਦਾ, ਪਰ ਪੋਚਾ ਨਹੀਂ ਮੈਂ ਲਗਾਉਂਦੀ ਹੈਗੀ। ਤੇ ਪੋਚਾ ਜਿਹੜਾ ਮੈਂ ਡੇਲੀ ਮਾੜਾ ਮੋਟਾ ਜਿੱਦਾਂ ਮੇਰੇ ਕੋਲ ਵੱਜਦਾ ਮੈਂ ਮਾਰ ਦਿੰਦੀ ਆ, ਪਰ ਹਫ਼ਤੇ 'ਚ ਮੈਂ ਇੱਕ ਦਿਨ ਐਵੇਂ ਦਾ ਟਾਈਮ ਜ਼ਰੂਰ ਕੱਢਦੀ ਹੁੰਦੀ ਆ ਜਿੱਦਣ ਮੈਂ ਥੋੜ੍ਹੀ ਜਿਹੀ ਖੇਚਲ ਕਰ ਲੈਂਦੀ ਹੁੰਦੀ। ਤੇ ਇਹ ਆ ਕਿ ਖੇਚਲ ਕੀਤਿਆਂ ਫਿਰ ਅੱਠ ਦਸ ਦਿਨ ਐ ਆਰਾਮ ਨਾਲ ਨਿਕਲ ਜਾਂਦੇ ਆ। ਤੇ ਤੁਸੀਂ ਵੀ ਦੇਖੋ ਜ਼ਰੂਰ, ਬੱਚਿਆਂ ਵਾਲੇ ਤੇ ਇਹ ਵੀਡੀਓ ਜ਼ਰੂਰ ਦੇਖਣ ਮੇਰੀਆਂ ਭੈਣਾਂ। ਤੇ ਟਾਈਲਾਂ ਜਿਹੜੀਆਂ ਉਹ ਇੱਕਦਮ ਦਾਗ ਲੱਗ ਜਾਂਦੇ ਨੇ ਤੇ ਅੱਠ ਦਸ ਦਿਨ ਟਾਈਲਾਂ ਬਿਲਕੁਲ ਨਵੀਆਂ ਹੀ ਲੱਗਦੀਆਂ ਨੇ। ਤੇ ਸਭ ਤੋਂ ਪਹਿਲਾਂ ਭੈਣੇ ਮੈਂ ਬੱਕਟ ਦੇ ਵਿੱਚ ਪਾਣੀ ਪਾ ਲਿਆ ਗਰਮ। ਤੇ ਤੁਸੀਂ ਜਿੱਦਾਂ ਹੀ ਬਾਲਟੀ ਦੇ ਵਿੱਚ ਪਾਣੀ ਲੈਣਾ ਹੈ, ਤੁਸੀਂ ਜਿੱਦਾਂ ਵੀ ਮਤਲਬ ਆਪਣੇ ਘਰ ਦੇ ਵਿੱਚ ਪੋਚੇ ਲਗਾਉਂਦੇ ਹੋ ਉਵੇਂ ਲਗਾ ਸਕਦੇ ਹੋ। ਤੇ ਕਿਉਂਕਿ ਜ਼ਰੂਰੀ ਨਹੀਂ ਕਿ ਬਕਟ ਦੇ ਵਿੱਚ ਹੀ ਲਗਾਉਣਾ ਆ। ਮੈਂ ਵੀ ਇਹਨੂੰ ਅੱਜ ਫਸਟ ਡੇ ਯੂਜ਼ ਕਰਨ ਲੱਗੀ, ਵਰਨਾ ਮੈਂ ਵੀ ਬਾਲਟੀ ਦੇ ਵਿੱਚ ਹੀ ਲਗਾਉਂਦੀ ਹੁੰਦੀ ਹਾਂ। ਤੇ ਮੈਂ ਕਿਹਾ ਚਲੋ ਇਹ ਤਰੀਕਾ ਵਧੀਆ ਹੈ, ਇਹ ਸ਼ੇਅਰ ਕਰ ਦਿੰਦੀ ਹਾਂ, ਕਈ ਭੈਣਾਂ ਕੋਲ ਬਕਟ ਵੀ ਹੁੰਦੀ ਆ। ਤੇ ਇਹਦੇ ਵਿੱਚ ਮੈਂ ਗਰਮ ਪਾਣੀ ਪਾ ਲਿਆ ਜੀ, ਬਿਲਕੁਲ ਬਹੁਤ ਜ਼ਿਆਦਾ ਗਰਮ ਪਾਣੀ ਪਾਇਆ ਮੈਂ। ਮੈਂ ਭੈਣੋ ਪਾਵਾਂਗੀ ਸਿਰਕਾ, ਠੀਕ ਹੈ ਜੀ, ਵਾਈਟ ਚਿੱਟਾ ਸਿਰਕਾ ਪਾਉਂਗੀ, ਥੋੜ੍ਹਾ ਜਿਹਾ ਮੈਂ ਸਿਰਕਾ ਪਾਉਂਗੀ, ਜਿੱਦਾਂ ਇੱਕ ਢੱਕਣ ਮੈਂ ਭਰ ਕੇ ਇਹ ਵਾਲਾ ਪਾ ਲਿਆ, ਥੋੜ੍ਹਾ ਜਿਹਾ ਉੱਪਰ ਪਾ ਲੈਂਦੀ ਹਾਂ, ਠੀਕ ਹੈ ਜੀ, ਇੱਕ ਡੇਢ ਢੱਕਣ ਇਹਦਾ ਇਹੀ ਮੈਂ ਪਾ ਲਿਆ, ਠੀਕ ਹੈ ਜੀ। ਇੱਕ ਚਮਚਾ ਮੈਂ ਇਹਦੇ ਵਿੱਚ ਪਾਉਂਗੀ ਭਰ ਕੇ ਲੂਣ ਦਾ, ਠੀਕ ਹੈ ਜੀ, ਨਮਕ ਪਾ ਲਿਆ ਮੈਂ ਇਹਦੇ ਵਿੱਚ। ਤੇ ਜਿਹੜਾ ਆਪਾਂ ਸਿਰਕਾ ਪਾਇਆ ਨਾ ਤੇ ਨਮਕ ਪਾਇਆ, ਦੇਖਿਓ ਕਿੰਨੀ ਜ਼ਿਆਦਾ ਟਾਈਲ ਨੇ ਚਮਕ ਲਿਆਉਣੀ ਹੈ। ਤੇ ਜਿਹੜੀ ਮੈਂ ਲਾਸਟ ਤੇ ਇੱਕ ਚੀਜ਼ ਪਾਉਂਗੀ ਉਹਦੇ ਨਾਲ ਤੇ ਤੁਹਾਡੀਆਂ ਟਾਈਲਾਂ ਇੱਕਦਮ ਲਿਸ਼ਕ ਜਾਣੀਆਂ ਨੇ, ਠੀਕ ਹੈ ਜੀ। ਤੇ ਭੈਣੋ ਮੈਂ ਪਾ ਲਿਆ ਇੱਥੇ ਬੇਕਿੰਗ ਪਾਊਡਰ, ਠੀਕ ਹੈ ਜੀ, ਇੱਕ ਇੱਕ ਚਮਚ ਮੈਂ ਪਾ ਲਿਆ ਅੰਦਾਜ਼ੇ ਨਾਲ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਹੁਣ ਲਾਸਟ ਤੇ ਮੈਂ ਜਿਹੜੀ ਚੀਜ਼ ਪਾਉਂਗੀ ਉਹਦੇ ਨਾਲ ਇੱਕਦਮ ਸਾਡਾ ਫਰਸ਼ ਹੋਵੇ, ਭਾਵੇਂ ਪੱਥਰ ਹੋਵੇ, ਭਾਵੇਂ ਟਾਈਲਾਂ ਹੋਣ, ਬਹੁਤ ਜ਼ਿਆਦਾ ਚਮਕ ਆ ਜੂਗੀ। ਪਰ ਪਾਉਣਾ ਬਹੁਤ ਧਿਆਨ ਨਾਲ ਤੇ ਬਹੁਤ ਥੋੜ੍ਹਾ ਜਿਹਾ, ਇਹ ਨਹੀਂ ਕਿ ਇੱਕਦਮ ਜ਼ਿਆਦਾ ਪਾ ਦੇਣਾ ਹੈ। ਸਿਰਫ ਇਹਦੇ ਵਿੱਚ ਮੈਂ ਪਾਉਂਗੀ, ਤੁਸੀਂ ਗਿਰੀ ਦਾ ਤੇਲ ਪਾ ਸਕਦੇ ਹੋ, ਨਾਰੀਅਲ ਦਾ, ਜਿਹੜਾ ਵੀ ਤੁਹਾਡੇ ਕੋਲ ਤੇਲ ਹੈਗਾ ਤੁਸੀਂ ਪਾ ਸਕਦੇ ਹੋ। ਮੈਂ ਸਰ੍ਹੋਂ ਦਾ ਹੀ ਪਾਇਆ, ਸਰ੍ਹੋਂ ਦਾ ਜ਼ਿਆਦਾ ਬੈਸਟ ਆ, ਜੇ ਤੁਸੀਂ ਸਰ੍ਹੋਂ ਦਾ ਪਾ ਲਓਗੇ। ਦੇਖੋ ਬਸ ਇੰਨਾ ਕੁ ਪਾਉਣਾ ਮੈਂ, ਜ਼ਿਆਦਾ ਨਹੀਂ ਪਾਵਾਂਗੀ। ਜਿਵੇਂ ਮਤਲਬ ਮੈਂ ਪੰਜ ਛੇ ਬੂੰਦਾਂ ਕਹਿ ਸਕਦੀ ਹਾਂ ਪਾ ਦਿੱਤੀਆਂ ਤੇਲ ਦੀਆਂ, ਸਰ੍ਹੋਂ ਦੇ ਤੇਲ ਦੀਆਂ। ਜੇ ਤੁਸੀਂ ਨਾਰੀਅਲ ਦਾ ਪਾਉਣਾ ਤੁਸੀਂ ਉਹ ਵੀ ਪਾ ਸਕਦੇ ਹੋ। ਬਸ ਜੀ ਸਾਡਾ ਇਹ ਜਿਹੜਾ ਘੋਲ ਹੈ ਉਹ ਬਿਲਕੁਲ ਤਿਆਰ ਹੈ, ਠੀਕ ਹੈ ਜੀ। ਹੁਣ ਇਸ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਮੈਂ ਇੱਕ ਦੋ ਵਾਰੀ ਡਿਪ ਕਰ ਲਿਆ ਇਹਨੂੰ, ਤਾਂ ਜੋ ਜਿਹੜਾ ਘੋਲ ਹੈ ਚੰਗੀ ਤਰ੍ਹਾਂ ਘੁਲ ਜੇ। ਉਸ ਤੋਂ ਬਾਅਦ ਮੈਂ ਤੁਸੀਂ ਦੇਖੋ ਤੇ ਮੈਂ ਇਹਦੇ ਵਿੱਚ ਸੁਕਾ ਲਿਆ ਪੋਚੇ ਨੂੰ। ਤੇ ਤੁਸੀਂ ਜੇ ਹੱਥ ਵਾਲਾ ਪੋਚਾ ਹੈ ਤੁਹਾਡਾ ਤੇ ਤੁਸੀਂ ਘੁੱਟ ਕੇ ਜਾਂ ਤੁਸੀਂ ਟਾਵਲ ਦੇ ਨਾਲ ਪੋਚਾ ਲਗਾਉਂਦੇ ਹੋ, ਤੁਸੀਂ ਉਹਦੇ ਨਾਲ ਵੀ ਲਗਾ ਸਕਦੇ ਹੋ। ਜਾਂ ਇੱਕ ਹੋਰ ਤਰੀਕਾ ਹੈਗਾ ਭੈਣੋ, ਤੁਸੀਂ ਕੋਈ ਨਾ ਟਾਵਲ ਵਾਲਾ ਪੋਚਾ ਲਿਓ ਜੇ ਇਹ ਵਾਲੀ ਟ੍ਰਿਕ ਕਰਨ ਲੱਗੇ ਹੋ ਤੇ ਜਲਦੀ ਟਾਈਲਾਂ ਜਿਹੜੀਆਂ ਸਾਫ਼ ਹੋ ਜਾਂਦੀਆਂ। ਤੁਸੀਂ ਟਾਵਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੇ ਵਾਈਪਰ ਦੇ ਉੱਤੇ ਪਾ ਕੇ ਉਹਦੇ ਨਾਲ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਅਸੀਂ ਇਹੀ ਤਰੀਕਾ ਕਰਨਾ। ਆ ਦੇਖਿਓ ਹੁਣ ਤੁਸੀਂ, ਇੱਕਦਮ ਜਿਹੜਾ ਸਾਡੀਆਂ ਟਾਈਲ ਆ ਉਹ ਸਾਫ਼ ਹੋ ਜਾਂਦੀਆਂ। ਮੈਂ ਤੁਹਾਨੂੰ ਦਾਗ ਵੀ ਦਿਖਾਉਂਦੀ ਆ। ਆ ਵੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਪੋਚਾ, ਬਹੁਤ ਵਧੀਆ ਸਫਾਈ ਹੁੰਦੀ ਆ ਤੇ ਇੱਕਦਮ ਨਾ ਫਰੈਸ਼ ਫਰੈਸ਼ ਜਿਹਾ ਸਾਡਾ ਫਰਸ਼ ਸਾਰਾ ਟਾਈਲਾਂ ਲੱਗਦੀਆਂ ਤੇ ਘਰ ਦੇ ਵਿੱਚ ਸਮੈਲ ਇੰਨੀ ਸੋਹਣੀ ਆਉਂਦੀ ਆ, ਖੁਸ਼ਬੂਦਾਰ ਘਰ ਹੋ ਜਾਂਦਾ, ਕਿਉਂਕਿ ਬੱਚਿਆਂ ਵਾਲਾ ਘਰ ਹੈ ਤੇ ਖਲਾਰਾ ਬਹੁਤ ਪੈਂਦਾ, ਮੈਂ ਸਮਝ ਸਕਦੀ ਹਾਂ ਕਿਉਂਕਿ ਮੇਰੇ ਵੀ ਬੱਚੇ ਨੇ ਛੋਟੇ ਛੋਟੇ। ਤੇ ਦੇਖੋ ਇੱਕਦਮ ਜਿਹੜੇ ਦਾਗ ਆ ਇਹਨੇ ਖਤਮ ਕਰੀ ਜਾਣੇ ਨੇ। ਹਾਂਜੀ, ਤੇ ਜਿਵੇਂ ਤੁਸੀਂ ਦੇਖ ਸਕਦੇ ਆ ਕਿ ਆਹ ਟਾਈਲਸ ਦੇ ਉੱਪਰ ਕਿੰਨੇ ਦਾਗ ਲੱਗੇ ਹੋਏ ਨੇ। ਤੇ ਹੁਣ ਠੰਡ ਦੇ ਵਿੱਚ ਨਾ ਇੰਨਾ ਟਾਈਮ ਨਹੀਂ ਹੁੰਦਾ ਕਿ ਬੈਠ ਕੇ ਤੇ ਪੋਚਾ ਲਗਾਈਏ, ਹਨਾ। ਤੇ ਤੁਸੀਂ ਕੀ ਕਰਨਾ ਹੈ, ਇਸੇ ਟ੍ਰਿਕ ਦੇ ਨਾਲ ਤੁਸੀਂ ਕਰ ਸਕਦੇ ਹੋ। ਤੁਹਾਨੂੰ ਮੈਂ ਦਿਖਾਉਂਦੀ ਆ। ਆਹ ਦੇਖੋ ਟਾਈਲਾਂ ਦੇ ਉੱਪਰ ਦਾਗ ਲੱਗੇ ਹੋਏ ਕਿੰਨੇ ਜ਼ਿਆਦਾ। ਤੇ ਹੁਣ ਠੰਡ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ, ਤੁਸੀਂ ਵਾਈਪਰ ਦੇ ਉੱਪਰ ਟਾਵਲ ਇੱਕ ਲੈ ਲੈਣਾ, ਵਾਈਪਰ ਦੇ ਉੱਪਰ ਟਾਵਲ ਪਾ ਕੇ ਇਸ ਤਰੀਕੇ ਨਾਲ ਵੇਖੋ, ਮੈਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਾ, ਰਗੜਨਾ ਨਹੀਂ ਪਿਆ, ਇੱਕ ਦੋ ਵਾਰ ਇਸ ਤਰ੍ਹਾਂ ਮੈਂ ਕੀਤਾ ਤੇ ਕਿੰਨੀ ਜ਼ਿਆਦਾ ਟਾਈਲ ਜਿਹੜੀ ਸਾਡੀ ਕਲੀਨ ਹੋ ਗਈ ਆ। ਭੈਣੋ ਬਹੁਤ ਵਧੀਆ ਟ੍ਰਿਕ ਆ। ਤੇ ਭੈਣੋ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਸਾਰਾ ਜਿਹੜਾ ਪੋਚਾ ਆ ਉਹਨੂੰ ਲਗਾ ਲੈਣਾ ਆ। ਦੇਖੋ ਇੱਕਦਮ ਸਾਰੇ ਦਾਗ ਜਿਹੜੇ ਆ ਇਹ ਖਤਮ ਕਰਦਾ ਜਾ ਰਿਹਾ ਹੈ। ਮੇਰੀ ਕੋਈ ਮਿਹਨਤ ਨਹੀਂ ਲੱਗ ਰਹੀ, ਕੋਈ ਮੈਨੂੰ ਵੱਖਰਾ ਨਹੀਂ। ਤਾਂ ਮੈਂ ਪਤਾ ਕੀ ਕਰਦੀ ਹੁੰਦੀ ਸੀ, ਇਸ ਤਰ੍ਹਾਂ ਮੋਪ ਦੇ ਨਾਲ ਲਗਾਉਂਦੀ ਲਗਾਉਂਦੀ ਇੱਕ ਟਾਵਲ ਵੀ ਰੱਖਿਆ ਹੁੰਦਾ ਸੀ, ਜਿੱਥੇ ਦਾਗ ਹੁੰਦੇ ਸੀ ਉੱਥੇ ਬਹਿ ਕੇ ਤੇ ਰਗੜਦੀ ਹੁੰਦੀ ਆ। ਇੱਕ ਤਾਂ ਟਾਈਮ ਬਹੁਤ ਵੇਸਟ ਹੁੰਦਾ ਬੱਚਿਆਂ ਦੇ ਨਾਲ, ਦੂਸਰਾ ਠੰਡ ਵਾਲੇ ਦਿਨ ਆ ਨਾ, ਦਿਲ ਵੀ ਨਹੀਂ ਕਰਦਾ ਕਈ ਵਾਰ। ਹੁਣ ਮੈਨੂੰ ਇਹ ਟ੍ਰਿਕ ਮੈਨੂੰ ਬਹੁਤ ਕਾਮਯਾਬ ਲੱਗੀ ਤੇ ਬੜੀ ਯੂਜ਼ਫੁਲ ਟ੍ਰਿਕ ਆ। ਤੇ ਜਿਹੜੀਆਂ ਭੈਣਾਂ ਦੇ ਘਰ ਦੇ ਵਿੱਚ ਇਕੱਲੀਆਂ ਹੁੰਦੀਆਂ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਬੱਚੇ ਵੱਡੇ ਹੋ ਗਏ ਜਿਨ੍ਹਾਂ ਦੇ ਤੇ ਆਪਣੇ ਕੰਮਾਂ ਕਾਰਾਂ ਤੇ ਲੱਗੇ ਹੋਏ ਨੇ, ਹਨਾ, ਤੇ ਨਹੀਂ ਜ਼ਿਆਦਾ ਤੁਹਾਡੇ ਘਰ 'ਚ ਖਲਾਰਾ ਪੈਂਦਾ, ਤੇ ਤੁਸੀਂ ਤੇ ਭੈਣੋ ਹਫ਼ਤੇ 'ਚ ਇੱਕ ਵਾਰ ਲਗਾ ਲਓ ਤੇ ਬਾਕੀ ਦਿਨ ਤੁਹਾਡਾ ਝਾੜੂ ਨਾਲ ਵੀ ਸਰ ਜਾਣਾ, ਕਿਉਂਕਿ ਬਹੁਤ ਜ਼ਿਆਦਾ ਚਮਕ ਜਿਹੜੀ ਆ ਟਾਈਲਾਂ ਤੇ ਆ ਜਾਂਦੀ ਆ। ਆਪਾਂ ਸਰ੍ਹੋਂ ਦਾ ਤੇਲ ਪਾਇਆ ਨਾ, ਉਹਦੇ ਨਾਲ ਬਹੁਤ ਜ਼ਿਆਦਾ ਟਾਈਲਾਂ ਜਿਹੜੀਆਂ ਸਾਡੀਆਂ ਸ਼ਾਈਨ ਕਰਨ ਲੱਗ ਜਾਂਦੀਆਂ। ਦੇਖੋ ਤੇ ਬਹੁਤ ਵਧੀਆ ਟ੍ਰਿਕ ਆ, ਤੁਸੀਂ ਵੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਗੰਦਗੀ ਜਿਹੜੀ ਆ ਉਹ ਨਿਕਲਦੀ ਪਈ ਆ, ਹਨਾ, ਕਿ ਪੂਰੀਆਂ ਡੀਪ ਕਲੀਨ ਜਿਹੜੀਆਂ ਸਾਡੀਆਂ ਟਾਈਲਸ ਨੇ ਹੋ ਜਾਂਦੀਆਂ ਨੇ। ਬਸ ਜੀ, ਇਸੇ ਤਰੀਕੇ ਦੇ ਨਾਲ ਮੈਂ ਸਾਰੇ ਘਰ ਦੇ ਵਿੱਚ ਪੋਚੇ ਜਿਹੜੇ ਉਹ ਲਗਾ ਲਾਂਗੀ। ਇੱਕ ਤਾਂ ਟਾਈਮ ਬਚ ਜਾਂਦਾ। ਇਹਨੂੰ ਮੈਂ ਫੇਰ ਡਿਪ ਕਰਕੇ ਤੇ ਨਿਚੋੜ ਲਿਆ। ਇਸੇ ਤਰੀਕੇ ਦੇ ਨਾਲ ਤੁਸੀਂ ਕਰਦੇ ਜਾਣਾ ਹੈ।
ਬਹੁਤ ਵਧੀਆ ਟ੍ਰਿਕ ਹੈ, ਬਹੁਤ ਪਿਆਰੀ, ਤੁਸੀਂ ਜ਼ਰੂਰ ਕਰਕੇ ਦੇਖਿਓ, ਕਿਉਂਕਿ ਟਾਈਲਾਂ ਪੱਥਰ ਵਾਲੇ ਘਰ ਦੇ ਵਿੱਚ ਨਾ ਪਾਣੀ ਬਾਰ-ਬਾਰ ਚੇਂਜ ਕਰਨ ਦੀ ਬਹੁਤੀ ਜ਼ਰੂਰਤ ਨਹੀਂ ਪੈਂਦੀ ਹੈਗੀ। ਤੇ ਜੇ ਤੁਹਾਨੂੰ ਲੱਗਦਾ ਪਾਣੀ ਚੇਂਜ ਕਰਨਾ ਤਾਂ ਤੁਸੀਂ ਕਰ ਵੀ ਸਕਦੇ ਹੋ। ਤੇ ਸਿਰਫ ਇਹ ਹਫ਼ਤੇ 'ਚ ਇੱਕ ਵਾਰ ਟ੍ਰਿਕ ਕਰ ਲੈਣਾ, ਦੇਖਿਓ ਤੁਹਾਡੀਆਂ ਟਾਈਲਾਂ ਦੀ ਕਿੰਨੀ ਜ਼ਿਆਦਾ ਚਮਕ ਜਿਹੜੀ ਆ ਉਹ ਬਣੀ ਰਹਿਣੀ ਹੈ। ਹਾਂਜੀ, ਤੇ ਭੈਣੋ ਤੁਸੀਂ ਦੇਖ ਸਕਦੇ ਹੋ ਮੈਂ ਕਿੱਡੇ ਆਰਾਮ ਨਾਲ ਪੋਚਾ ਲਗਾ ਲਿਆ, ਕੋਈ ਮੈਨੂੰ ਠੰਡ 'ਚ ਜ਼ਰੂਰਤ ਨਹੀਂ ਪਈ ਹੈਗੀ ਬਾਰ-ਬਾਰ ਨਿਚੋੜਨ ਦੀ, ਬਾਰ-ਬਾਰ ਹਨਾ, ਕਿਉਂਕਿ ਫਰਸ਼ ਸਾਫ਼ ਹੀ ਇੰਨਾ ਹੋ ਜਾਂਦਾ ਜੀ। ਤੇ ਭੈਣੋ ਮੈਂ ਤੁਹਾਨੂੰ ਟਾਇਲਸ ਤੇ ਮਾਰਬਲ ਤੇ ਦਿਖਾਇਆ ਹਨਾ ਲਗਾ ਕੇ ਕਿ ਤੁਸੀਂ ਕਰ ਸਕਦੇ ਹੋ। ਆਹ ਵੇਖੋ ਸਿੰਪਲ ਫਰਸ਼ ਜਿਵੇਂ ਬਾਹਰ ਸਾਡੇ, ਕਿਉਂਕਿ ਇੱਧਰ ਵਿਹੜੇ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਸਾਰਿਆਂ ਦੀ ਚੀਜ਼ਾਂ ਖੜੀਆਂ ਹੁੰਦੀਆਂ ਨੇ ਹਨਾ, ਬਾਈਕ ਵਗੈਰਾ, ਗੱਡੀ, ਤੇ ਖਲਾਰਾ ਜ਼ਿਆਦਾ ਪੈ ਜਾਂਦਾ ਹਨਾ। ਤੇ ਉਹਦੇ ਵਾਸਤੇ ਮੈਂ ਇੱਕ ਪੋਚਾ ਵੱਖਰਾ ਰੱਖਿਆ ਹੋਇਆ ਵਿਹੜੇ ਵਾਸਤੇ, ਤੇ ਪਾਣੀ ਮੈਂ ਉਹੀ ਵਰਤਿਆ, ਠੀਕ ਹੈ ਜੀ। ਇਹਨੂੰ ਮੈਂ ਜਰਾ ਕੁ ਹੱਥ ਨਾਲ ਨਿਚੋੜ ਲਿਆ, ਤੇ ਇਸ ਤਰ੍ਹਾਂ ਹੀ ਜੇ ਤੁਸੀਂ ਵੀ ਹੱਥ ਨਾਲ ਨਿਚੋੜਦੇ ਆ ਤਾਂ ਕੋਈ ਚੱਕਰ ਨਹੀਂ। ਤੇ ਇਹ ਆ ਕਿ ਜਰਾ ਕੁ ਬਕੀਟ ਵਾਲੇ ਦਾ ਇਹ ਸੁੱਖ ਹੋ ਜਾਂਦਾ ਕਿ ਠੰਡ ਦੇ ਵਿੱਚ ਹੱਥ ਨਾਲ ਨਿਚੋੜਨਾ ਨਹੀਂ ਪੈਂਦਾ ਹੈਗਾ। ਬਾਕੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿ ਆਪਾਂ ਫਰਸ਼ ਦੇ ਉੱਪਰ ਵੀ ਇਹਨੂੰ ਬਹੁਤ ਵਧੀਆ ਲਗਾ ਸਕਦੇ ਹਾਂ, ਤੇ ਸਾਡੀ ਜਿਹੜੀ ਫਰਸ਼ ਦੀ ਸ਼ਾਈਨ ਆ ਬਹੁਤ ਵਧੀਆ ਆ ਜਾਂਦੀ ਹੈ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਕਰਕੇ ਦੇਖਿਓ, ਤੁਸੀਂ ਦੇਖਿਓ ਉਨੀਆਂ ਟਾਇਲ ਪੱਥਰ ਵੀ ਨਹੀਂ ਲਿਸ਼ਕਦਾ ਹੈਗਾ ਜਿੰਨਾ ਇਹ ਸਿੰਪਲ ਜਿਹੜਾ ਫਰਸ਼ ਹੈ ਇਹ ਲਿਸ਼ਕਦਾ ਆ, ਕਿਉਂਕਿ ਜਿਹੜਾ ਆਪਾਂ ਤੇਲ ਪਾਇਆ ਨਾ ਉਹਦੇ ਨਾਲ ਇਹ ਫਰਸ਼ ਬਹੁਤ ਸੋਹਣਾ ਹੋ ਜਾਂਦਾ ਤੇ ਦੇਖਿਓ ਬਹੁਤ ਪਿਆਰਾ ਲੱਗਦਾ। ਤੇ ਤੁਸੀਂ ਆਪਣੇ ਅੰਦਰਾਂ 'ਚ ਵੀ ਜਿਵੇਂ ਦਾ ਫਰਸ਼ ਪਿਆ ਤੇ ਟ੍ਰਿਕ ਭੈਣੋ ਜ਼ਰੂਰ ਕਰਿਓ, ਬਹੁਤ ਵਧੀਆ ਇਹ ਟ੍ਰਿਕ ਆ ਤੇ ਬਹੁਤ ਵਧੀਆ ਆਈਡੀਆ ਆ। ਕੋਈ ਖੇਚਲ ਨਹੀਂ, ਕੋਈ ਮਿਹਨਤ ਨਹੀਂ, ਤੇ ਜ਼ਿਆਦਾ ਦਾਗ ਲਾਉਣ ਦੇ ਵੀ ਟਾਈਮ ਵੇਸਟ ਨਾ ਕਰੋ ਤੇ ਸਿਰਫ ਇਹ ਟ੍ਰਿਕ ਨੂੰ ਅਜ਼ਮਾਓ। ਤੇ ਵੇਖੋ ਮੈਂ ਕਿੰਨੀਆਂ ਪਿਆਰੀਆਂ ਪਿਆਰੀਆਂ ਸੌਖੀਆਂ ਸੌਖੀਆਂ ਸਰਲ ਜਿਹੀਆਂ ਟ੍ਰਿਕਸ ਤੁਹਾਡੇ ਵਾਸਤੇ ਲੈ ਕੇ ਆਂਦੀ, ਤੇ ਤੁਸੀਂ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਪਿਆਰ ਜ਼ਰੂਰ ਦਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵਧੇ, ਅਸੀਂ ਹੋਰ ਪਿਆਰੀਆਂ ਪਿਆਰੀਆਂ ਟ੍ਰਿਕਸ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਭੈਣੋ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਆਪਾਂ ਅਗਲੀ ਵੀਡੀਓ ਕਿਹੜੀ ਬਣਾਈਏ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੰਨੇ ਕਮੈਂਟ ਆਏ ਮੈਂ ਸਾਰਿਆਂ ਦੀ ਉਹ ਵੀਡੀਓ ਬਣਾਵਾਂ ਜ਼ਰੂਰ। ਤੇ ਬਾਕੀ ਭੈਣੋ ਜ਼ਰੂਰ ਸਪੋਰਟ ਕਰਿਆ ਕਰੋ। ਮੈਂ ਬਾਰ-ਬਾਰ ਇਹ ਚੀਜ਼ ਤਾਂ ਬੋਲਦੀ ਹਾਂ ਕਿਉਂਕਿ ਬੱਚੇ ਛੋਟੇ ਨੇ, ਛੋਟੇ ਬੱਚਿਆਂ ਨਾਲ ਵੀਡੀਓ ਬਣਾਉਣੀ ਬਹੁਤ ਔਖੀ ਲੱਗਦੀ ਆ, ਪਰ ਚਲੋ ਮੈਂ ਫਿਰ ਵੀ ਜਦੋਂ ਕੋਈ ਕੰਮ ਕਰਦੀ ਹੁੰਦੀ ਆ ਤੇ ਮੈਨੂੰ ਹੁੰਦਾ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ, ਹੈ ਨਾ। ਤੇ ਬਾਕੀ ਜਦੋਂ ਤੁਹਾਡੇ ਵਧੀਆ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਨਾ ਤੇ ਮੇਰੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਪਿਆਰੀ ਸੋਚ ਦੇ ਮਾਲਕ, ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਤੁਸੀਂ ਅਗਲੀ ਵੀਡੀਓ ਦੱਸ ਸਕਦੇ ਜੇ ਕਮੈਂਟ ਕਰਕੇ ਕਿ ਅਸੀਂ ਕਿਹੜੀ ਬਣਾਈਏ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।